ਮੇਰੀ ਅੱਜ ਦੀ ਰਚਨਾ ਦਾ ਵਿਸ਼ਾ ਹੈ ਖੁਸ਼ਹਾਲ ਪੰਜਾਬ। ਸੁਣੋ ਮੇਰੇ ਬੇਲੀਓ, ਪੰਜਾਬ ਦੀ ਸਿਫਤ ਸੁਣਾਵਾਂ। ਪੰਜਾਬ ਪੰਜ ਦਰਿਆਵਾਂ ਦੀ ਧਰਤੀ, ਸੂਰਵੀਰ ਨੇ ਮਾਵਾਂ। ਜਿਨ੍ਹਾਂ ਜੰਮੇ ਅਣਖੀ ਸੂਰਮੇ, ਦੁਸ਼ਮਣ ਲਈ ਤਿੱਖੀਆਂ ਤਲਵਾਰਾਂ। ਇਹਨਾਂ ਦੀ ਰਗ ਰਗ ਦੇ ਵਿੱਚ ਭਰਿਆ ਜੋਸ਼ ਨਵਾਬੀ। ਕਹਿੰਦੇ ਰੁਲਣ ਨਹੀਂ ਦੇਣਾ ਪੰਜਾਬ ਨੂੰ, ਪਾਉਣੀ ਪੈ ਜਾਵੇ ਸ਼ਹੀਦੀ। ਇਸ ਦੀ ਇੱਜ਼ਤ ਅਤੇ ਇਮਾਨ ਨੂੰ ਅਸੀਂ ਦਾਗ ਨਹੀਂ ਲਾਉਣਾ, ਸਿਰ ਤਲੀ 'ਤੇ ਰੱਖ ਕੇ ਦੇਸ਼ ਨੂੰ ਹੈ ਬਚਾਉਣਾ। ਟੀਚਾ ਅਸੀਂ ਮਿੱਥਿਆ ਪੰਜਾਬ ਖੁਸ਼ਹਾਲ ਬਣਾਉਣਾ, ਦੁਸ਼ਮਣ ਦੀਆਂ ਚਾਲਾਂ ਨੂੰ ਨਾਕਾਮ ਬਣਾਉਣਾ। ਦੇਸ਼ ਵਿੱਚੋਂ ਕੱਢਣੀ ਗਰੀਬੀ, ਸੁਪਨਾ ਸਾਕਾਰ ਬਣਾਉਣਾ। ਬੇਰੁਜ਼ਗਾਰ ਨਸ਼ਾ ਮੁਕਤ ਦੇਸ਼ ਨੂੰ ਬਣਾਉਣਾ। ਪਹਿਲਾਂ ਵਾਂਗੂ ਦੇਸ਼ ਨੂੰ ਸੋਨ ਚਿੜੀਆ ਅਖਵਾਉਣਾ, ਪਹਿਲਾਂ ਵਾਂਗ ਦੇਸ਼ ਨੂੰ ਖੁਸ਼ਹਾਲ ਬਣਾਉਣਾ।